ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਬਾਬਾ ਦਰਸ਼ਨ ਸਿੰਘ, ਮੁਖੀ ਸ਼੍ਰੋਮਣੀ ਪੰਥ ਅਕਾਲੀ Dashmesh tarna dal ਪੰਜਵਾਂ ਨਿਸ਼ਾਨ, ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ranghrete ਤੇਰਾਂ ਸੌ ਘੋੜ ਸਵਾਰ, ਪੰਜਾਬ ਭਾਰਤ। ਅੱਜ ਅਸੀਂ ਪੰਜਾਬ ਸਰਕਾਰ ਤੇ ਜ਼ਿਲ੍ਹਾ ਪ੍ਰਸ਼ਾਸਨ ਅੰਮ੍ਰਿਤਸਰ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਅੱਜ ਕਿ ਜਿਸ ਤਰ੍ਹਾਂ ਕਿ ਸਾਰੀ ਸੰਗਤਾਂ ਨੂੰ ਪਤਾ ਹੈ ਕਿ ਮੇਜਰ ਸਿੰਘ ਸਨ of Darshan Singh, ਵਾਸੀ ਪਿੰਡ ਭਿੱਟੇਵੱਡ ਤੇ ਹਾਲ ਗੁਰਦੁਆਰਾ ਨਿਸ਼ਾਨੇ ਖਾਲਸਾ, ਮਹਿਤਾ ਰੋਡ, ਅੱਡਾ ਡੱਡੂਆਣਾ, ਅੰਮ੍ਰਿਤਸਰ, ਜੋ ਕਿ ਸਾਡੇ ਦਲ ਦਾ ਤੇ ਸਾਡੇ ਪੁਰਖਿਆਂ ਦਾ ਨਾਂ ਜਿਹੜਾ ਦੀ ਦੁਰਵਰਤੋਂ ਕਰਕੇ ਤੇ ਸੰਗਤਾਂ ਦੇ ਕੋਲੋਂ ਲੱਖਾਂ ਕਰੋੜਾਂ ਦੀਆਂ ਠੱਗੀਆਂ ਮਾਰ ਰਿਹਾ ਅਤੇ ਨਜਾਇਜ਼ ਕੰਮ ਕਰ ਰਿਹਾ ਤੇ ਸੰਗਤਾਂ ਨੂੰ ਗੁੰਮਰਾਹ ਕਰਕੇ ਲੋਕਾਂ ਨੂੰ ਕਹਿੰਦਾ ਹੈ ਕਿ ਮੈਂ ਬਾਬਾ ਜੀ ਨਨਕਾਣਾ ਸਾਹਿਬ ਵਾਲਿਆਂ ਦੇ ਖਾਨਦਾਨ ਦੇ ਵਿੱਚੋਂ ਆ, ਜਦ ਕਿ ਸਾਡੇ ਖਾਨਦਾਨ ਦੇ ਨਾਲ ਔਰ ਸਾਡੇ ਦਲ ਦੇ ਨਾਲ ਇਹਦਾ ਕੋਈ ਸੰਬੰਧ ਨਹੀਂ ਹੈ। ਤੇ ਇਹਨੂੰ ਜਦੋਂ ਅਸੀਂ ਇਹਨਾਂ ਗੱਲਾਂ ਤੋਂ ਰੋਕਿਆ ਕਿ ਭਾਈ ਤੂੰ ਜਿਹੜਾ ਸਾਡੇ ਦਲ ਦਾ ਤੇ ਸਾਡੇ ਖਾਨਦਾਨ ਦਾ ਨਾਮ ਜਿਹੜਾ ਵਾ ਉਹ ਲੈ ਕੇ ਤੇ ਤੂੰ ਸੰਗਤਾਂ ਨੂੰ ਗੁੰਮਰਾਹ ਕਰਕੇ ਤੂੰ ਨਜਾਇਜ਼ ਕੰਮ ਕਰ ਰਿਹਾ ਤੇ ਠੱਗੀਆਂ ਮਾਰ ਰਿਹਾ, ਤਾਂ ਇਹਨੇ ਪਿਛਲੇ ਸਾਲ ਜਿਹੜਾ ਵਾ ਜਨਵਰੀ ਦੇ ਮਹੀਨੇ ਵਿੱਚ ਸਾਡੇ ਇੱਥੇ ਮੁੱਖ ਹੈੱਡਕੁਆਟਰ ਗੁਰਦੁਆਰਾ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਝਬਾਲ ਰੋਡ ਅੰਮ੍ਰਿਤਸਰ ਵਿਖੇ ਸਾਡੇ ਤੇ ਆ ਕੇ ਸਾਨੂੰ ਜਾਨੋਂ ਮਾਰਨ ਵਾਸਤੇ ਹਮਲਾ ਕੀਤਾ ਸੀ, ਜਿਹਦੀ ਅਸੀਂ ਜਿਹੜੀ ਉਸ ਮੌਕੇ ਤੇ ਤੁਰੰਤ ਜਿਹੜੀ ਰਿਪੋਰਟ ਜਿਹੜੀ ਆ ਉਹ ਥਾਣਾ ਗੇਟ ਹਕੀਮਾਂ ਵਿੱਚ ਦਿੱਤੀ ਸੀ। ਤੇ ਉਸ ਤੋਂ ਬਾਅਦ ਵਿੱਚ ਅਸੀਂ ਸਾਰੇ ਹੀ ਥਾਣੇ ਤੋਂ ਲੈ ਕੇ ਡੀਐਸਪੀ, ਐਸਪੀ ਔਰ ਡੀਸੀਪੀ ਔਰ ਉਸ ਟਾਈਮ ਦੇ ਕਦੇ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ, ਨੌਨਿਹਾਲ ਸਿੰਘ ਜੀ ਨੂੰ, ਸਾਰਿਆਂ ਨੂੰ ਅਸੀਂ ਇਸ ਬਾਰੇ ਇਤਲਾਹ ਦਿੱਤੀ ਤੇ ਕਾਨੂੰਨੀ ਕਾਰਵਾਈ ਕਰਨ ਬਾਰੇ ਕਿਹਾ, ਪਰ ਇਹਦੇ ਉੱਪਰ ਇਹ ਕੋਈ ਸਖਤ ਕਾਰਵਾਈ ਨਹੀਂ ਕੀਤੀ ਗਈ ਤੇ ਇਹਦੇ ਕੋਲ ਸਿਰਫ ਪ੍ਰਸ਼ਾਸਨ ਨੇ ਬੌਂਡ ਭਰਵਾਏ ਤੇ ਬੌਂਡ ਭਰਵਾ ਕੇ ਤੇ ਇਹ ਇੱਕ ਸੌ ਸੱਤ ਦਾ ਇੱਕ ਸੌ ਸੱਤ ਇਕਵੰਜਾ ਦਾ ਜਿਹੜਾ ਮੁਚੱਲਕਾ ਭਰਾ ਕੇ ਇਹਨੂੰ ਛੱਡ ਦਿੱਤਾ ਗਿਆ। ਤੇ ਇਸ ਤੋਂ ਬਾਅਦ ਵਿੱਚ ਫਿਰ ਵੀ ਇਹ ਸਾਨੂੰ ਜਿਹੜਾ ਵਾ ਇਹ ਸਾਨੂੰ ਆਪਣੇ ਆਪਣੇ ਜਿਹੜੇ ਇਹਦਾ ਗੈਂਗ ਦੇ ਬੰਦੇ ਨੇ, ਰਵੇਲ ਸਿੰਘ ਤੇ ਇੱਕ ਹੁਸ਼ਿਆਰਪੁਰ ਦਾ ਰਹਿਣ ਵਾਲਾ ਇਹਦਾ ਬੰਦਾ, ਉਹ ਇਹਨਾਂ ਤੇ ਕੁਝ ਹੋਰ ਬੰਦਿਆਂ ਦੇ ਕੋਲੋਂ ਇਹਨੇ ਸਾਨੂੰ ਜਾਨੋਂ ਮਾਰਨ ਦੀਆਂ ਧਮਕੀਆਂ ਦਵਾਉਣੀਆਂ ਸ਼ੁਰੂ ਕਰ ਦਿੱਤੀਆਂ। ਤੇ ਫਿਰ ਅਸੀਂ ਜਦੋਂ ਸਾਨੂੰ ਪੁਲਿਸ ਨੇ ਜਵਾਬ ਦੇ ਦਿੱਤਾ, ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਇਹਦੇ ਖਿਲਾਫ, ਤੇ ਅਸੀਂ ਫਿਰ ਆਪਣੇ ਕੁਝ ਹੋਰ ਆਪਣੇ ਬੰਦਿਆਂ ਨੂੰ ਕਿਹਾ ਕਿ ਜਿਹੜੇ ਸਾਡੇ ਲੋਕਲ ਸਾਡੇ ਐਮ ਐਲ ਏ ਨੇ ਉਹਨਾਂ ਨੂੰ ਵੀ ਕਿਹਾ ਤੇ ਸਾਡੇ ਜਿਹੜੇ ਕੋਈ ਲੋਕਲ ਸਾਡੇ ਹੋਰ ਲੀਡਰ ਉਹਨਾਂ ਨੂੰ ਵੀ ਕਿਹਾ, ਪਰ ਮੈਨੂੰ ਇਹ ਮੈਂ ਕਹਿਣੋਂ ਇਹ ਸੰਕੋਚ ਨਹੀਂ ਕਰੂੰਗਾ, ਮੈਨੂੰ ਇੰਜ ਲੱਗਦਾ ਵਾ ਕਿ ਪੁਲਿਸ ਪ੍ਰਸ਼ਾਸਨ ਤੇ ਜਿੰਨੇ ਪੋਲੀਟੀਕਲ ਲੀਡਰ ਆ ਕੁਝ ਕੁਝ ਹਾਂਜੀ ਉਹ ਲੀਡਰ ਜਿਹਦੇ ਨਾਲ ਰਲੇ ਹੋਏ ਨੇ ਤੇ ਸਾਰੇ ਰਲ ਮਿਲ ਕੇ ਸਾਨੂੰ ਮਾਰ ਕੇ ਤੇ ਸਾਡੀਆਂ ਕਰੋੜਾਂ ਰੁਪਈਆਂ ਦੀ ਸਾਡੇ ਦਲ ਪੰਥ ਦੀਆਂ ਜਿਹੜੀਆਂ ਪ੍ਰਾਪਰਟੀਆਂ ਨੇ ਦਲ ਪੰਥ ਤੇ ਸਾਡੇ ਦੇ ਤੇ ਸਾਡੀ ਗੱਦੀ ਖੋਹ ਕੇ ਸਾਨੂੰ ਮਾਰਨਾ ਚਾਹੁੰਦੇ ਨੇ।
ਖਾਲਸਾ ਜੀ, ਅੱਜ ਕੀ ਹੋਇਆ, ਅੱਜ ਦਾ ਮੈਟਰ ਕੀ ਹੈ?
ਤੇ ਅੱਜ ਜਿਹੜਾ ਵਾ ਮਿਤੀ ਅੱਜ ਵੀਹ ਨੌ ਦੋ ਹਜ਼ਾਰ ਚੌਵੀ ਨੂੰ ਅੱਜ ਤਕਰੀਬਨ ਸਾਢੇ ਦਸ ਵਜੇ, ਦਸ ਵੱਜ ਕੇ ਪੈਂਤੀ ਮਿੰਟ ਦਾ ਟਾਈਮ ਹੋਣਾ ਆ ਕਿ ਮੇਜਰ ਸਿੰਘ ਜਿਹੜੇ ਆਈਸੀਯੂ ਚਿੱਟੇ ਰੰਗ ਦੀ ਗੱਡੀ ਦੇ ਉੱਤੇ ਤੇ ਸਵਾਰ ਹੋ ਕੇ ਤੇ ਸਾਰੇ ਆਪਣੇ ਗੁੰਡੇ ਅਨਸਰਾਂ ਨਾਲ, ਜਿਨ੍ਹਾਂ ਨੇ ਹਥਿਆਰ ਜਿਹੜੇ ਆ ਰਾਈਫਲਾਂ ਜਿਹੜੀਆਂ ਪਿਸਟਲ ਫੜੇ ਹੋਏ ਸੀ, ਇਹਨਾਂ ਨੇ ਆ ਕੇ ਤੇ ਜਦੋਂ ਬਾਹਰ ਸਾਡੇ ਮੇਨ ਮੁੱਖ ਗੇਟ ਦੇ ਉੱਤੇ ਆ ਕੇ ਸਾਡੇ ਬੇਟੇ ਤੇ ਬਾਬੇ ਦੀਦਾਰ ਸਿੰਘ ਜਿਹੜਾ ਬਾਹਰ ਬੈਠੇ ਹੋਏ ਸਨ ਤੇ ਇੱਕ ਸਾਡਾ ਜਿਹੜਾ ਵਾ ਇੱਥੇ ਕੋਈ ਰੇਹੜੀ ਲਾਉਣ ਵਾਲਾ ਜਿਹੜਾ ਰਾਜਾ ਨਾਮ ਦਾ ਵਿਅਕਤੀ ਸੀ ਉਹ ਬੈਠਾ ਹੋਇਆ ਸੀ, ਤੇ ਇਹਨਾਂ ਨੇ ਇੱਥੇ ਆ ਕੇ ਗੱਡੀ ਬਾਹਰ ਖੜਾ ਕਰਕੇ ਤੇ ਇਹਨਾਂ ਨੇ ਸਾਡੇ ਬੇਟੇ ਨੂੰ ਇਹ ਕਿਹਾ ਕਿ ਕਿੰਨਾ ਕੁ ਚਿਰ ਬਚ ਜਾਓਗੇ ਕਿ ਤੇ ਤੁਹਾਨੂੰ ਅਸੀਂ ਮਾਰ ਕੇ ਹੀ ਸਾਹ ਲੈਣਾ।
ਹੂੰ।
ਇਸ ਗੱਲ ਦਾ ਜਿਹੜਾ ਗਵਾਹ ਜਿਹੜਾ ਵਾ ਸਾਡਾ ਰਾਜਾ ਰਾਜਾ ਨਾਂ ਦਾ ਜਿਹੜਾ ਕੁਲਚਿਆਂ ਵਾਲਾ ਉਹ ਵੀ ਹੈ।
ਖਾਲਸਾ ਜੀ, ਇਹਦੇ ਖਿਲਾਫ ਪ੍ਰਸ਼ਾਸਨ ਨੂੰ ਕੰਪਲੇਂਟ ਕੀਤੀ ਹੁਣ?
ਤੇ ਅਸੀਂ ਇਸ ਸਬੰਧ ਵਿੱਚ ਪਹਿਲਾਂ ਵੀ ਕੰਪਲੇਂਟਾਂ ਬੜੀਆਂ ਕਰਦੇ ਆ ਰਹੇ ਹਾਂ ਤੇ ਪਰ ਸਾਡੀ ਕੋਈ ਸੁਣਵਾਈ ਨਹੀਂ ਹੋ ਰਹੀ। ਆ ਥੋੜ੍ਹੇ ਦਿਨ ਪਹਿਲਾਂ ਵੀ ਇਹਨਾਂ ਨੇ ਇੱਥੇ ਬਾਬੇ ਜਾਨੀ ਸ਼ਾਹ ਦੇ ਵਿੱਚ ਇਹਨੇ ਸਾਨੂੰ ਮਾਰਨ ਵਾਸਤੇ ਬੰਦੇ ਲਕ- ਲਗਾਏ ਸੀ ਤੇ ਅਸੀਂ ਤੁਰੰਤ ਜਿਹੜਾ ਵਾ ਪੁਲਿਸ ਨੂੰ ਜਿਹੜੀ ਆ ਉਹ ਨੰਬਰੀ ਦਰਖਾਸਤ ਦਿੱਤੀ ਸੀ ਥਾਣਾ ਗੇਟ ਹਕੀਮਾਂ 'ਚ, ਤੇ ਉਹਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਚੌਂਕੀ ਇੰਚਾਰਜ ਆਇਆ ਤੇ ਗੁੰਗਲਾਂ ਦੀ ਮਿੱਟੀ ਝਾੜ ਕੇ ਚਲਾ ਗਿਆ ਤੇ ਕਹਿੰਦਾ ਵੀ ਮੈਂ ਜੀ ਕੁਛ ਨਹੀਂ ਕਰ ਸਕਦਾ। ਤੇ ਉਸ ਤੋਂ ਬਾਅਦ ਅੱਜ ਜਿਹੜੀ ਐਡੀ ਵੱਡੀ ਜਿਹੜੀ ਘਟਨਾ ਜਿਹੜੀ ਆ ਇਹ ਹੋ ਚੱਲੀ ਸੀ ਕਿ ਸਾਨੂੰ ਅੱਜ ਜੇਕਰ ਕੁਝ ਅਸੀਂ ਸਾਡਾ ਬੇਟਾ ਅੱਗੇ ਔਰ ਸਾਡੇ ਸਿੰਘ ਬਾਹਰ ਨਿਕਲ ਆ ਗਏ, ਇਸ ਕਰਕੇ ਸਾਡਾ ਜਿਹੜਾ ਬਚਾਅ ਹੋ ਗਿਆ ਵਾ ਤੇ ਮੁਹੱਲੇ ਦੇ ਜਿਹੜੇ ਲੋਕ ਨੇ ਇਕੱਠੇ ਹੋ ਗਏ, ਉਹਦੇ ਕਰਕੇ ਸਾਡਾ ਬਚਾਅ ਹੋ ਗਿਆ, ਨਹੀਂ ਤਾਂ ਸਾਨੂੰ ਅੱਜ ਹੀ ਉਹਨੇ ਜਾਨ ਜਾਨ ਜਾਂ ਮਾਰ ਮੁਕਾ ਦੇਣਾ ਸੀ।
ਹੁਣ ਪ੍ਰਸ਼ਾਸਨ ਨੂੰ ਅਪੀਲ ਕੀ ਹੈ ਖਾਲਸਾ ਜੀ?
ਪਰ ਇੱਕ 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 ਜਿਹੜੀ ਇੱਥੇ ਗੱਡੀ ਜਿਹੜੀ ਲਾਈ ਹੋਈ ਆ, ਇਹ ਗੱਡੀ ਵੀ ਜਿਹੜੀ ਆ ਜਦੋਂ ਮਰਜ਼ੀ ਇਹ ਜਿਹੜੀ ਪ੍ਰਸ਼ਾਸਨ ਵਾਲੇ ਜਿਹੜੇ ਆ ਇਹਨੂੰ ਸੱਦ ਲੈਂਦੇ ਨੇ ਤੇ ਇਹਦਾ ਸਾਨੂੰ ਫਾਇਦਾ ਕੀ ਹੈਗਾ? ਇਹ ਜਿਹੜੀ ਪ੍ਰਸ਼ਾਸਨ ਨੇ ਇੱਕ ਤੇ ਇੱਕ ਅੱਧਾ ਬੰਦਾ ਛੱਡਿਆ ਤੇ ਇੱਕ ਗੱਡੀ ਲਾਈ ਆ, ਇਹ ਗੱਡੀ ਜਦੋਂ ਮਰਜ਼ੀ ਚੱਲ ਜਾਂਦੀ ਹੈ ਤੇ ਜਦੋਂ ਮਰਜ਼ੀ ਆ ਜਾਂਦੀ ਆ, ਸਾਨੂੰ ਇਹਦਾ ਕੋਈ ਫਾਇਦਾ ਨਹੀਂ ਹੈਗਾ। ਤੇ ਅਸੀਂ ਅੱਜ ਇਹ ਸਾਨੂੰ ਗੱਡੀ ਜਿਹੜੀ ਆ ਪਿਛਲੇ ਸਾਲ ਨੌ ਨਿਹਾਲ ਸਿੰਘ ਜੀ ਨੇ ਇਹ ਜਿਹੜਾ ਵਾ ਹਾਈ ਕੋਰਟ ਨੇ ਵਿੱਚ ਜਦੋਂ ਅਸੀਂ ਰਿਟ ਪਟੀਸ਼ਨ ਦਾਇਰ ਕੀਤੀ ਸੀ ਆਪਣੀ ਜਾਨ ਮਾਲ ਦੀ ਰਾਖੀ ਵਾਸਤੇ, ਉਦੋਂ ਜਿਹੜੀ ਆ ਨੌ ਨਿਹਾਲ ਸਿੰਘ ਏਡੀਜੀਪੀ ਜਿਹੜੇ ਸਨ ਉਹਨਾਂ ਨੇ ਇਹ ਉਸ ਟਾਈਮ ਕਮਿਸ਼ਨਰ ਸਨ, ਉਹਨਾਂ ਨੇ ਆਪਣੇ ਹਲਫੀਆ ਬਿਆਨ ਦੇ ਵਿੱਚ ਹਾਈ ਕੋਰਟ ਨੂੰ ਕਿਹਾ ਸੀ ਵੀ ਇਹ ਅਸੀਂ ਇਹਨਾਂ ਦੇ ਬਾਬਾ ਜੀ ਦੀ ਸਿਕਿਉਰਿਟੀ ਵਾਸਤੇ ਇੱਕ ਗੱਡੀ ਲਾਈ ਹੋਈ ਆ, ਜਦ ਕਿ ਇਹ ਗੱਡੀ ਇੱਥੇ ਰਹਿੰਦੀ ਨਹੀਂ ਆ।
ਇਹ ਪ੍ਰਸ਼ਾਸਨ ਵੱਲੋਂ ਤੁਹਾਨੂੰ ਗੱਡੀ ਦਿੱਤੀ ਹੋਈ, ਕਦੋਂ ਦੀ ਦਿੱਤੀ ਗਈ?
ਕਦੀ ਗੱਡੀ ਇਹ ਚੱਲ ਜਾਂਦੀ ਆ, ਕਦੀ ਆ ਜਾਂਦੀ ਆ। ਸਾਨੂੰ ਇਹ ਗੱਡੀ ਦਾ ਕੋਈ ਫਾਇਦਾ ਨਹੀਂ, ਸਾਨੂੰ ਇਹ ਇੱਕ ਦੋ ਬੰਦਿਆਂ ਦਾ ਇਹਨਾਂ ਦਾ ਕੋਈ ਫਾਇਦਾ ਨਹੀਂ।
ਹੁਣ ਪ੍ਰਸ਼ਾਸਨ ਨੂੰ ਅਪੀਲ ਕੀ ਖਾਲਸਾ ਜੀ?
ਅਸੀਂ ਅਸੀਂ ਇਸ ਸਬੰਧ ਵਿੱਚ ਆਪਣੀ ਪਰਸ ਪੱਕੇ ਤੌਰ ਤੇ ਜਿਹੜੀ ਆ ਸਿਕਿਉਰਿਟੀ ਮੰਗੀ ਸੀ, ਜਿਹੜੀ ਸਾਰੀ ਹੀ ਸਿਕਿਉਰਿਟੀ ਜਿਹੜੀ ਥੱਲੇ ਤੋਂ ਲੈ ਕੇ ਉੱਪਰ ਤੱਕ ਸਾਰੀ ਜਿਹੜੀ ਆ ਪੋਜ਼ਿਟਿਵ ਰਿਪੋਰਟ ਹੋ ਕੇ ਏਡੀਜੀਪੀ ਪੰਜਾਬ ਸਿਕਿਉਰਿਟੀ ਨੂੰ ਦਿੱਤੀ ਭੇਜੀ ਗਈ ਆ, ਪਰ ਉਹ ਸਾਡੀ ਅਜੇ ਤੱਕ ਵੀ ਸਾਨੂੰ ਜਿਹੜੀ ਸਿਕਿਉਰਿਟੀ ਨਹੀਂ ਦਿੱਤੀ ਗਈ। ਅੱਜ ਸਾਨੂੰ ਇਹ ਜਿਹੜਾ ਵਾ ਉਹ ਬੰਦੇ ਨੇ ਮਾਰਨ ਵਾਸਤੇ ਜਿਹੜਾ ਸਾਡੇ ਕੋਲ ਇੱਥੇ ਆ ਕੇ ਸਾਨੂੰ ਮਾਰਨ ਮੁਕਾਉਣ ਦੀ ਕੋਸ਼ਿਸ਼ ਕੀਤੀ ਆ। ਇਸ ਸਬੰਧ ਵਿੱਚ ਅਸੀਂ ਥਾਣਾ ਗੇਟ ਹਕੀਮਾਂ ਜਿਹੜਾ ਵਾ ਉੱਥੇ ਜਿਹੜੀ ਆ ਦਰਖਾਸਤ ਦੇ ਦਿੱਤੀ ਆ ਤੇ ਚੌਂਕੀ ਇੰਚਾਰਜ ਜਿਹੜਾ ਆਇਆ ਵਾ ਉਹ ਵੀ ਆ ਕੇ ਇੱਥੇ ਆਪਣੇ ਉਹ ਜਿਹੜਾ ਲਿਖ ਕੇ ਲੈ ਗਏ ਆ ਔਰ ਆਪਣੀ ਤਫਤੀਸ਼ ਕਰਕੇ ਲੈ ਗਏ ਆ। ਤੇ ਅਸੀਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਪੰਜਾਬ ਸਰਕਾਰ ਨੂੰ ਬੇਨਤੀ ਕਰਦੇ ਆ ਕਿ ਕਿਤੇ ਤੁਸੀਂ ਇਹ ਇਹ ਤਾਂ ਨਹੀਂ ਇਹ ਤਾਂ ਇਸ ਤਰ੍ਹਾਂ ਨਾ ਕਰ ਦਿਓ ਵੀ ਜਿਸ ਤਰ੍ਹਾਂ ਮੂਸੇ ਵਾਲੇ ਕੋਲ ਤੁਸੀਂ ਇੱਕ ਦਿਨ ਪਹਿਲਾਂ ਸਿਕਿਉਰਿਟੀਆਂ ਵਾਪਸ ਲਈਆਂ ਤਾਂ ਅਗਲੇ ਦਿਨ ਉਹਨੂੰ ਮਰਵਾ ਦਿੱਤਾ ਗਿਆ। ਅਸੀਂ ਇਸ ਕਰਕੇ ਅਪੀਲ ਕਰਦੇ ਹਾਂ ਭਾਈ, ਸਾਡੀ ਜਾਨ ਮਾਲ ਦੀ ਰਾਖੀ ਵਾਸਤੇ ਇਹ ਬੰਦਾ ਜਿਹੜਾ ਵਾ ਬਹੁਤ ਮਾੜਾ ਇਨਸਾਨ ਆ ਕਿ ਹਰ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਇਹਦੇ ਉੱਤੇ ਪਰਚੇ ਹੋਏ ਨੇ, ਐਫ ਆਈ ਆਰ ਹੋਈਆਂ, ਸਾਡੇ ਕੋਲ ਉਹਦੇ ਸਬੂਤ ਨੇ, ਸਾਡੇ ਕੋਲ ਉਹਦੇ ਕੋਲ ਉਹਦੇ ਐਫ ਆਈ ਆਰ ਦੇ ਸਾਡੇ ਕੋਲ ਪਰਚੇ ਮੌਜੂਦ ਨੇ। ਤੇ ਇਸ ਕਰਕੇ ਸਾਨੂੰ ਇਹਦੇ ਤੋਂ ਜਾਨ ਮਾਲ ਦਾ ਖਤਰਾ ਬਣਿਆ ਹੋਇਆ ਤੇ ਅਸੀਂ ਅਪੀਲ ਕਰਦੇ ਹਾਂ ਕਮਿਸ਼ਨਰ ਅੰਮ੍ਰਿਤਸਰ ਨੂੰ ਤੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ, ਸਾਰੀ ਸਰਕਾਰ ਨੂੰ, ਹਲਕੇ ਦੇ ਸਾਡੇ ਦੇ ਜਿਹੜੇ ਅਜੇ ਗੁਪਤਾ ਐਮ ਐਲ ਏ ਜੀ ਨੇ ਉਹਨਾਂ ਨੂੰ ਵੀ ਵੀ ਸਾਡੀ ਫੌਰੀ ਤੌਰ ਤੇ ਜਿਹੜੀ ਆ ਸਾਡੀ ਜਿਹੜੀ ਆ ਸਾਡੇ ਸਾਡੀ ਜਾਨ ਮਾਲ ਦੀ ਰੱਖਿਆ ਕੀਤੀ ਜਾਵੇ ਤੇ ਨਾਲ ਦੇ ਨਾਲ ਜਿਹੜਾ ਮੇਜਰ ਸਿੰਘ ਤੇ ਇਹਦੇ ਸਾਥੀ ਜਿੰਨਾ ਅੱਜ ਸਾਨੂੰ ਇੱਥੇ ਜਾਨੋਂ ਮਾਰਨ ਦੀ ਜਿਹੜੀ ਆ ਇਹ ਜਿਹੜੀ ਇਹ ਕੀਤਾ ਹੈ, ਇਹਦੇ ਉੱਤੇ ਜਲਦੀ ਤੋਂ ਜਲਦੀ ਜਿਹੜਾ ਵਾ ਇਹਦੇ ਉੱਤੇ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।